ਹੂੰ ਹੂੰ
ਸਨ of Sahib Singh, ਤੇ ਜਿਹੜਾ ਛੋਟਾ ਵਾ ਜੀ ਉਹ ਹੈਗਾ ਉਹਦਾ ਨਾਂ ਲੱਭਾ ਵਾ, ਲਵਜੀਤ ਆਂਦੇ ਉਹਨੂੰ, ਤੇ ਉਹਦਾ ਹੈਗਾ ਵਾ ਡੈਡੀ ਦਾ ਨਾਮ ਸਨ of ਸਕੱਤਰ ਸਿੰਘ।
ਹੂੰ ਮਾਰ ਕੇ ਕੀ ਤੁਹਾਨੂੰ ਫੋਨ ਫਾਨ ਕਰਦੇ ਰਹੇ ਆ?
ਹਾਂਜੀ, ਇਹਨਾਂ ਨੇ ਮਾਰਿਆ। ਹਾਂਜੀ, ਸਾਡੇ ਵੱਡੇ ਭਰਾ ਨੂੰ ਫੋਨ ਕੀਤਾ ਵਾ ਕਿ ਮੈਂ ਫਲਾਨੀ ਜਗ੍ਹਾ ਸੁੱਟਿਆ ਵੱਡੇ ਬਾਗ ਦੇ ਵਿੱਚ।
ਹੂੰ
ਪਹਿਲਾਂ ਅਸੀਂ ਉੱਧਰ ਗਏ ਵੇਖਣ ਤੇ ਉੱਧਰ ਅਸੀਂ ਸਾਰੇ ਬੰਨੇ ਘੁੰਮ ਫਿਰ ਕੇ ਆ ਗਏ ਸਾਰੇ ਪਿੰਡ ਦੇ ਨਾਲ ਹੀ। ਫਿਰ ਇਹਨੇ ਫੋਨ ਕੀਤਾ ਕਿ ਅਸੀਂ ਨਾ ਵਲੀ ਪੁਲ ਵਾਲੀਆਂ ਮੜੀਆਂ ਦੇ ਵਿੱਚ ਸੁੱਟਿਆ ਜੇ।
ਅੱਛਾ, ਫੇਰ?
ਹਾਂਜੀ, ਫਿਰ ਇੱਧਰ ਵੇਖਣ ਆਏ ਤੇ ਫਿਰ ਫੋਨ ਦੁਬਾਰਾ ਕੀਤਾ ਵੀ ਮੜੀਆਂ ਤੋਂ ਕਿੱਲਾ ਕੁ ਪਛਾਣ ਸੁੱਟਿਆ ਝਾੜੀਆਂ ਦੇ ਵਿੱਚ।
ਕੀ ਕਾਰਨ ਕੀ ਸੀ ਮਾਰਨ ਦਾ?
ਮਾਰਨ ਦਾ ਕਾਰਨ ਜੀ ਪਤਾ ਨਹੀਂ, ਹੁਣ ਫੋਨ ਕੀਤਾ ਰਾਤ ਇਹਨਾਂ ਨੂੰ, ਕੋਠੇ ਤੇ ਗਿਆ ਸੀ ਜੀ ਤੇ ਉੱਥੇ ਫੋਨ ਕਰਕੇ ਤੇ ਰਾਤ ਉਹਨੂੰ ਸੱਦ ਲਿਆ।
ਕੁੱਟਿਆ ਕਾਹਦੇ ਨਾਲ, ਕੀ ਕੀ ਚੀਜ਼ਾਂ ਨਾਲ ਕੁੱਟਿਆ ਲੱਗਦਾ?
ਹਾਂਜੀ, ਹੁਣ ਰਾਡਾਂ ਦੇ ਨਾਲ ਹੀ ਕੁੱਟਿਆ ਵਾ ਤੇ ਕੁਝ ਤਿੱਖੇ ਹਥਿਆਰ ਸੀ ਜਿਹਨਾਂ ਨਾਲ ਮਾਰਿਆ ਉਹਨੂੰ।
ਕੀ ਕੀ ਮੰਗ ਕਰਦੇ ਜੀ, ਕੀ ਮੰਗ ਕਰਦੇ ਹੁਣ ਹੋਣਾ ਚਾਹੀਦਾ?
ਮੁੰਡਾ ਮੈਰਿਡ ਸੀ?
ਅਸੀਂ ਇਨਸਾਫ ਮੰਗਦੇ ਹਾਂ ਜੀ।
ਮੇਰਾ ਨਾਮ ਪਾਲ ਸਿੰਘ ਹੈ ਜੀ, ਮੈਂ ਗ੍ਰੰਥੀ ਸਿੰਘ ਤੇ ਇਹ ਆਪਣੇ ਮੇਰੇ ਤੋਂ ਤੀਸਰੇ ਘਰ ਇਹ ਰਹਿ ਰਹੇ, ਬੜੀ ਮੌਜ ਨਾਲ
ਹਾਂਜੀ। ਹੂੰ
ਹੀਰੇ ਭਾਜੀ
ਰਹਿ ਰਹੇ ਆ।
ਹੂੰ ਹਾਂ
ਆ ਜਾਓ।
ਕੋਈ ਸ਼ਰਾਬ ਪਿਆਲਾ ਪੀ ਕੇ ਕਿਸੇ ਨਾਲ ਝਗੜਾ, ਕੋਈ ਗੱਲਬਾਤ ਨਹੀਂ ਤੇ ਮਜ਼ੇ ਦੇ ਨਾਲ ਹੀ ਰਹਿ ਰਹੇ ਆ।
ਹਾਂ
ਤੇ ਲੜਕਾ ਮੇਰਾ ਜਿਹੜਾ ਉਹ ਰਾਏਪੁਰ ਗੱਡੀ ਚਲਾ ਰਿਹਾ।
ਠੀਕ ਹੈ ਜੀ।
ਇਹ ਰਾਤ ਅੱਠ ਕੁ ਵਜੇ ਦੇ ਨਾਲ ਵੱਸੀ ਗਈ ਆ।
ਹੂੰ
ਜਦੋਂ ਵੱਸੀ ਗਈ ਆ ਉਦੋਂ ਉਹਨੂੰ ਕਿਤੇ ਫੋਨ ਕਰਕੇ ਤੇ ਕੋਠੇ ਤੇ ਸੱਦਿਆ। ਕੋਠੇ ਤੇ ਸੱਦਿਆ ਵਾ ਤੇ ਉਹਦੇ ਤੋਂ ਬਾਅਦ ਉਹ ਕੋਠੇ ਤੋਂ ਉਤਰਿਆ ਨਹੀਂ।
ਹੂੰ
ਤੇ ਬਾਕੀ ਮਾਂ ਉਹਦੀ ਥੱਲੇ ਬੈਠੀ ਆ, ਭਰਾ ਬੈਠਾ, ਭੈਣ ਬੈਠੀ ਆ, ਉਹ ਵਿਹੜੇ ਦੇ ਵਿੱਚ ਆ। ਉਹਨਾਂ ਆਖਿਆ ਵੀ ਹਾਲੇ ਉਤਰਿਆ ਨਹੀਂ। ਫਿਰ ਉਹ ਜਾਂ ਲੰਮੇ ਪੈ ਗਏ ਆ ਜਾਂ ਕਿਸ ਤਰ੍ਹਾਂ ਵੀ ਉਹਨਾਂ ਨੇ ਦਿਨ ਚੜ੍ਹਦੇ ਤੱਕ ਗੱਲ ਕਰਦੀ ਵੀ ਕੋਈ ਰੌਲਾ ਰੱਪਾ ਕੋਈ ਉਹਨਾਂ ਨੇ ਨਹੀਂ ਪਾਇਆ।
ਰਹਿਣ ਦਿਓ, ਕੋਈ ਨਹੀਂ।
ਹੂੰ
ਫਿਰ ਮੈਨੂੰ ਜਦੋਂ ਉਹਨਾਂ ਵੇਖਿਆ, ਡੀਕਿਆ ਵਾ ਵੀ ਘਰੇ ਨਹੀਂ ਆਇਆ, ਮੈਨੂੰ ਫਿਰ ਮੈਂ ਸ਼ਹਿਰ ਚਲੇ ਗਿਆ। ਮੈਨੂੰ ਫੋਨ ਕੀਤਾ ਵੀ ਰਾਤ ਦਾ ਚੀਨਾ ਘਰ ਨਹੀਂ ਆਇਆ। ਮੈਂ ਉਹਨਾਂ ਨੂੰ ਗੁੱਸੇ ਹੋਇਆ, ਤੁਸੀਂ ਮੈਨੂੰ ਸਵੇਰ ਦਾ ਕਿਉਂ ਨਹੀਂ ਦੱਸਿਆ? ਬਸ ਇੰਨਾ ਮੈਨੂੰ ਉਦੋਂ ਹੀ ਪਤਾ ਲੱਗਾ ਜਾ ਕੇ। ਤੇ ਹੁਣ ਉਹ ਆਂਦੇ ਆ ਵੀ ਅਸੀਂ ਤੈਨੂੰ ਕੀ ਦੱਸਦੇ ਆ ਕਿ ਚੱਲ ਹੁਣ ਆਉਂਦਾ, ਘੜੀ ਕੁ ਨੂੰ ਆਉਂਦਾ, ਉਡੀਕਦੇ ਰਹੇ ਹਾਂ। ਪਰ ਲੱਭਦੇ ਲੱਭਦੇ ਫਿਰ ਇਹ ਲੱਭਣਾ ਸ਼ੁਰੂ ਕਰਤਾ। ਲੱਭਦਿਆਂ ਲੱਭਦਿਆਂ ਇੱਦਾਂ ਤੇ ਆਹ ਮੁੜ ਕੇ ਸਾਨੂੰ ਆਹ ਮੁੱਦਾ ਲੱਭ ਪਿਆ।
ਕਿਹਨੇ ਫੋਨ?
ਤੁਹਾਨੂੰ ਕੋਈ ਫੋਨ ਆਇਆ? ਕਿਹਨੇ ਕੀਤਾ ਫੋਨ?
ਮੈਨੂੰ ਨਹੀਂ ਫੋਨ ਆਇਆ।
ਕਹਿੰਦੇ ਆ ਨਾ ਵੀ ਬੰਦੇ ਜਿਹਨੇ ਮਾਰਿਆ ਫੋਨ ਕਰਦਾ ਰਿਹਾ।
ਉਹ ਉਸੇ ਮੁੰਡੇ ਨੂੰ ਫੋਨ ਕੀਤਾ
ਕਿਹੜੇ ਨੂੰ?
ਜਿਹੜਾ ਜਿਹੜਾ ਇਹ ਮਾਰਿਆ। ਇਹਦੇ ਹੀ ਫੋਨ ਦੇ ਉੱਤੇ ਕਿਤੇ ਫੋਨ ਆਇਆ, ਬਸ ਉਹ ਛੱਤ 'ਤੇ ਚੜ੍ਹ ਗਿਆ।
ਜਦੋਂ ਹੁਣ ਲਾਸ਼ ਕਿਹਨੇ ਦੱਸੀ ਤੁਹਾਨੂੰ ਕਿੱਥੇ ਪਈ ਹੈ?
ਲਾਸ਼ ਜਿਨ੍ਹਾਂ ਨੇ ਮਾਰਿਆ ਉਹਨਾਂ ਨੇ।
ਉਹਨਾਂ ਨੇ?
ਹਾਂਜੀ।
ਕਿੰਨੇ ਵਜੇ ਫੋਨ ਕੀਤਾ ਉਹਨੇ ਪਹਿਲਾਂ ਤੁਹਾਨੂੰ?
ਕਿੰਨੇ ਕੁ ਵਜੇ ਫੋਨ ਕੀਤਾ ਮੁੰਡਿਓ? ਅਸੀਂ ਮੈਂ ਤੇ ਸਾਹਿਬ ਹੋਰਾਂ ਨੂੰ ਸਲਾਹ ਦੇਣ ਵਾਸਤੇ ਗਏ ਹਾਂ।
ਹੂੰ
ਸਾਨੂੰ ਮਗਰੋਂ ਫੋਨ ਕੀਤਾ ਵੀ ਆਹ ਗੱਲ ਹੋਈ। ਉਦੋਂ ਬੰਦੇ ਜਿਹੜੇ ਉਹਨਾਂ ਨੇ ਦੱਸ ਦਿੱਤਾ ਵੀ ਫਲਾਣੇ ਥਾਂ।
ਬਾਬਾ ਜੀ, ਉਹਨਾਂ ਭੰਜ ਭੰਬਲ ਭੂਸੇ 'ਚ ਹੀ ਪਾ ਛੱਡਿਆ ਜੀ।
ਇਹਦਾ ਰੋਬਿਨ ਹੈ ਮੁੰਡਾ ਉਹ ਤੇ ਹੈਗਾ ਮੁੰਡਾ, ਇਹਨੂੰ ਛੋਟਾ ਨਾਂ ਦਾ ਚਿੰਨਾ ਹੈਗਾ ਤੇ ਇਹ ਹੈਗਾ ਆਪਣਾ ਦਿਆਲਪੁਰ ਦਾ ਹੈ ਮੁੰਡਾ, ਤੇ ਇੱਥੇ ਸ਼ਾਹਪੁਰ ਦੇ ਵਿੱਚ ਆ ਕੇ ਕਿਸੇ ਬੰਦੇ ਨੇ ਇਹਦੇ ਨਾਲ ਲੜਾਈ ਝਗੜਾ ਕਰਕੇ ਤੇ ਇਹਦਾ ਮਰਡਰ ਕੀਤਾ ਹੈਗਾ।
ਜਿਹੜਾ ਮਰਡਰ? ਹੂੰ
ਹੈਲੋ।
ਸੋ ਹਾਲੇ
ਸਰ, ਕਿੰਨਾ ਸਮਾਂ ਹੋ ਗਿਆ ਕਤਲ ਹੋਏ ਨੂੰ?
ਮੈਂ ਹੁਣ ਆਇਆ ਹੀ ਹੈਗਾ ਤੇ ਉਹਨੇ ਪਤਾ ਲੱਗ ਜਾਂਦਾ ਵੀ ਕਿੰਨਾ ਟਾਈਮ ਹੋਇਆ ਹੈਗਾ, ਇਹਦੇ ਘਰ ਦੇ ਕੌਣ ਕੌਣ ਆ ਰਹੇ ਹੈਗੇ ਤੇ ਕੀ ਮਸਲਾ ਸੀ, ਕਾਹਦੇ ਵਾਸਤੇ ਹੋਇਆ ਹੈਗਾ।
ਅੱਛਾ ਜੀ, ਠੀਕ ਹੈ।
ਕੀ ਵੈਪਨਾਂ ਨਾਲ ਕੀਤਾ ਸਰ ਇਹਨੂੰ?
ਹਾਲੇ ਅਸੀਂ ਦੇਖਿਆ ਹੀ ਨਹੀਂ ਹੈਗਾ ਕਿਉਂਕਿ ਹਾਲੇ ਸਾਡੀ ਫੋਰੈਂਸਿਕ ਟਾਈਮ ਟੀਮ ਆ ਰਹੀ ਹੈਗੀ ਹੈ।
ਇਹ ਕਿੰਨ
ਹੂੰ।
ਜਿਸ ਵੇਲੇ ਉਹ ਆਏਗੀ ਤੇ ਫਿਰ ਉਸ ਵੇਲੇ ਅਸੀਂ ਹਲਾਈ ਕਰਾ ਕੇ ਤੇ ਉਸ ਵੇਲੇ ਸਾਰਾ ਕੋਆਰਡੀਨੇਟ ਕੀਤਾ। ਹਾਲੇ
ਕਿੰਨੀ ਉਮਰ ਹੈ ਸਰ ਇਹਦੀ?
ਇਹਦੀ ਉੱਨੀ ਕੁ ਸਾਲ ਦੱਸ ਰਹੇ ਨੇ ਇਹਦੀ ਉਮਰ ਜੀ।
ਕੀ ਕਾਰਵਾਈ ਕੀਤੀ ਜਾ ਰਹੀ?
ਹਾਂਜੀ, ਹਾਲੇ ਸਾਡੀ ਜਿਹੜੀ ਕੀ ਹੈ ਆਪਣਾ ਟੀਮ ਆ ਰਹੀ ਹੈ, ਫੋਰੈਂਸਿਕ ਟਾਈਮ ਟੀਮ, ਉਹਦੇ ਹਿਸਾਬ ਦੇ ਨਾਲ ਫਿਰ ਅਸੀਂ ਐਫ ਆਈ ਆਰ ਲੌਂਚ ਕਰਾਂਗੇ।
ਕਾਰਵਾਈ ਕੀ ਕੀਤੀ ਜਾ ਰਹੀ?
ਠੀਕ।